ਜਿਹਾ ਟੇਢਾ ਮੇਢਾ ਹੈ, ਕਿਉਂਕਿ ਇਹਨੂੰ ਆਪਾਂ ਖੋਲ੍ਹ ਨਹੀਂ ਸਕਦੇ। ਸਭ ਤੋਂ ਸਭ ਦੀ ਮੁਸੀਬਤ ਇਹ ਹੈ ਵੀ ਇਹਨੂੰ ਆਪਾਂ ਖੋਲ੍ਹ ਨਹੀਂ ਸਕਦੇ ਹੈਗੇ।
ਨਹੀਂ ਖੋਲ ਨਹੀਂ ਸਕਦੇ, ਬੰਦ ਹੁੰਦਾ ਹੈ। ਤੇ
ਇਹ
ਉਹ ਦੇਖੋ ਜੀ, ਕਚਰੇ ਭਰੇ ਹੋਏ ਆ ਉਹਦੇ ਵਿੱਚ।
ਕਚਰਾ ਹੀ ਕਚਰਾ ਭਰਿਆ ਹੋਇਆ ਵਾ। ਲੇਕਿਨ ਇਹਦੇ 'ਚ ਅਪਡੇਟ ਹੁਣ ਇਦਾਂ ਦੇ ਆ ਚੁੱਕੇ ਨੇ ਵੀ ਸ਼ਾਇਦ ਹੀ ਕਿਸੇ ਹੋਰ ਸਕੈਨਰ 'ਚ ਹੋਣਗੇ। ਜਿਵੇਂ ਕਿ ਇੱਕ ਛੋਟਾ ਜਿਹਾ ਐਗਜ਼ਾਮਪਲ ਹੀ ਦਿਖਾ ਲਓ, ਆਹ ਤੁਹਾਡਾ ਕੈਮਰਾ, ਇਹਨੂੰ ਤੁਸੀਂ ਕਿਸੇ ਵੀ ਚੀਜ਼ ਦੇ
ਚੀਜ਼ ਹੈ ਜਿਸ ਦਾ ਵਜੂਦ ਸਾੜਨ ਤੋਂ ਬਾਅਦ ਖਤਮ ਨਹੀਂ ਹੁੰਦਾ ਤੇ ਉਹਨੂੰ ਆਪਾਂ ਕਹਿੰਦੇ ਐਸ਼।
ਐਸ਼,
ਚਾਹੇ ਉਹਨੂੰ ਕਹਿ ਦਈਏ ਰਾਖ, ਚਾਹੇ ਕਹਿ ਦਈਏ ਉਹਨੂੰ ਸੁਆਹ, ਤੇ ਚਾਹੇ ਕਹਿ ਦਈਏ ਜੀ ਆਪਾਂ ਬਲੌਕੇਜ ਆ ਗਈ ਹੈ।
ਰਾਖ, ਸਵਾਹ, ਬਲੋਕੇਜ ਆ ਗਈ,
ਜਿਹੜੀ ਆਪਾਂ ਗੱਲ ਕਰੀਏ ਜੀ, ਧੂੰਆਂ ਮੱਚ ਕੇ ਬਾਹਰ ਨਿਕਲ ਰਿਹਾ, ਮੰਨ ਲਓ ਵੀ ਇਸ ਪੇਪਰ ਦੀ ਥਾਂ ਤੇ ਡੀਜ਼ਲ ਮੱਚਦਾ ਤੇ ਡੀਜ਼ਲ ਜਿਹੜਾ ਮੱਚਦਾ, ਇਹ ਹੁਣ ਹਵਾ ਦੇ ਨਾਲ ਉੱਡ ਗਈ।
ਬਾਹਰ ਨਿਕਲ ਰਿਹਾ ਜੀ। ਹਾਂਜੀ ਹਾਂਜੀ ਹਾਂਜੀ, ਉੱਡ ਗਈ।
ਬੇਟਾ, ਇਹਨੂੰ ਮਾੜੀ ਨਾਲ ਉੱਥੋਂ ਅੱਗ ਲਾ ਕੇ ਬਾਹਰੋਂ ਤੇ ਠੰਡਾ ਕਰਕੇ ਕਿਸੇ ਪੇਪਰ ਤੇ ਪਾ ਕੇ ਲੈ ਕੇ ਆਇਓ।
ਇਹਦੇ ਚ ਦੋ ਤਰ੍ਹਾਂ ਦੇ, ਜਿਹੜਾ ਤੁਸੀਂ ਕਿਹਾ ਐਸ਼, ਇੱਕ ਤਾਂ ਐਸ਼ ਆ ਗਿਆ, ਇੱਕ ਜਿਹੜਾ ਉਹ ਹੁੰਦਾ ਕਾਰਬਨ ਕਹਿ ਦਿੰਦੇ ਨੇ, ਉਹ ਵੀ ਕਹਿ ਦਿੰਦੇ ਆ।
ਹਾਂਜੀ, ਕਾਰਬਨ ਆ ਗਈ, ਕਾਰਬਨ, ਕਾਰਬਨ।
ਲੇਕਿਨ ਕਾਰਬਨ ਤਾਂ ਜ਼ਿਆਦਾਤਰ ਲੋਕੀ ਕਰ ਵੀ ਰਹੇ ਨੇ, ਕਾਰਬਨ ਨਿਕਲ ਗਿਆ ਜੀ ਸਾਡਾ, ਸਾਫ਼ ਹੋ ਗਿਆ ਜੀ। ਜਾਂ ਸਤਿ ਸ਼੍ਰੀ ਅਕਾਲ ਭਾਜੀ, ਸਤਿ ਸ਼੍ਰੀ ਅਕਾਲ।
ਹਾਂਜੀ ਵਿਸ਼ਾਲ ਜੀ, ਸਤਿ ਸ਼੍ਰੀ ਅਕਾਲ। ਮੈਂ ਸਵਾਗਤ ਕਰਦਾ ਭਾਜੀ X2 ਤੋਂ ਸੁਨੀਲ ਭਾਜੀ ਦਾ, ਉਹਨਾਂ ਦੀ ਗੈਰ ਹਾਜ਼ਰੀ ਮੈਂ ਮਹਿਸੂਸ ਕਰ ਰਿਹਾ।
ਛੋਟਾ ਬ੍ਰਦਰ। ਹਾਂਜੀ ਹਾਂਜੀ।
ਤੇ ਵਿਸ਼ਾਲ ਜੀ welcome. ਅੱਜ ਆਪਾਂ ਕਰਾਂਗੇ ਹੈਸ਼।
ਹੈਸ਼,
ਹੈਸ਼ ਉਹ ਚੀਜ਼ ਹੈ ਜਿਸ ਦਾ ਵਜੂਦ ਸਾੜਨ ਤੋਂ ਬਾਅਦ ਖਤਮ ਨਹੀਂ ਹੁੰਦਾ ਤੇ ਉਹਨੂੰ ਆਪਾਂ ਕਹਿੰਦੇ ਐਸ਼।
ਐਸ਼,
ਚਾਹੇ ਉਹਨੂੰ ਕਹਿ ਦਈਏ ਰਾਖ, ਚਾਹੇ ਕਹਿ ਦਈਏ ਉਹਨੂੰ ਸੁਆਹ, ਤੇ ਚਾਹੇ ਕਹਿ ਦਈਏ ਜੀ ਆਪਾਂ ਬਲੌਕੇਜ ਆ ਗਈ ਹੈ।
ਰਾਖ, ਸਵਾਹ, ਬਲੋਕੇਜ ਆ ਗਈ ਜੀ।
ਜਿਹੜੀ ਆਪਾਂ Dpf ਦੇ ਵਿੱਚ ਜਿਹੜੀ ਗੱਡੀ BS6 ਧੂੰਆਂ ਨਹੀਂ ਦਿਖਾਉਂਦੀ, ਅਣਬਲੇ ਕਣਾਂ ਦੇ ਵਜੂਦ ਨੂੰ ਆਪਦੇ ਅੰਦਰ ਸਾਂਭ ਕੇ ਰੱਖਦੀ ਹੈ, ਉਹਨੂੰ ਆਪਾਂ ਕਹਿੰਦੇ ਆ ਜੀ ਐਸ਼।
ਹੂੰ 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 ਸਾਂਭ ਕੇ ਰੱਖ। ਐਸ਼।
ਆਪਾਂ ਐਸ਼ ਕਿਹਨੂੰ ਕਹਿੰਦੇ ਆ ਉਹ ਵੀ ਦਿਖਾਵਾਂਗੇ। ਆਜੋ ਬੇਟਾ ਇੱਧਰ। X2 ਕਮਾਲ ਦੀ ਗੱਲ ਹੈ ਜੀ। ਅੱਗੇ ਆਪਾਂ ਦੇਸੀ ਜੇ ਕੈਮਰੇ ਦੇ ਨਾਲ ਜੁਗਾੜ ਲਾਉਂਦੇ ਹੁੰਦੇ ਸੀ, ਇਹਨੂੰ ਤਾਂ ਕਰੋ ਕਾਕਾ ਸਾਈਡ ਤੇ। ਤੇ ਭਾਜੀ ਹੁਣ X2 ਦੇ ਨਾਲ ਲਾ ਕੇ ਕੈਮਰੇ ਵਾਲਾ ਨਵੀਂ ਪ੍ਰੋਵੀਜ਼ਨ। ਪਹਿਲਾਂ ਤਾਂ X2 ਬਾਰੇ ਜਾਣਕਾਰੀ ਦਿਓ ਭਾਜੀ।
ਇਹ ਸਾਡਾ PS70 ਤੋਂ ਬਾਅਦ ਵਾਲਾ ਮਾਡਲ ਹੈ ਜਿਹੜਾ ਹੁਣ ਲਾਂਚ ਹੋਇਆ ਹੈ, XT70। ਸਾਲ ਕੁ ਹੋ ਗਿਆ ਇਹਨੂੰ ਲਾਂਚ ਹੋਏ ਨਹੀਂ, ਲੇਕਿਨ ਇਹਦੇ 'ਚ ਅਪਡੇਟ ਹੁਣ ਇਦਾਂ ਦੇ ਆ ਚੁੱਕੇ ਨੇ ਵੀ ਸ਼ਾਇਦ ਹੀ ਕਿਸੇ ਹੋਰ ਸਕੈਨਰ 'ਚ ਹੋਣਗੇ। ਜਿਵੇਂ ਕਿ ਇੱਕ ਛੋਟਾ ਜਿਹਾ ਐਗਜ਼ਾਮਪਲ ਹੀ ਦਿਖਾ ਲਓ, ਆਹ ਤੁਹਾਡਾ ਕੈਮਰਾ, ਇਹਨੂੰ ਤੁਸੀਂ ਕਿਸੇ ਵੀ ਚੀਜ਼ ਦੇ ਅੰਦਰ ਦੀ ਗਹਿਰਾਈ ਤੱਕ ਜਾ ਕੇ ਦੇਖ ਸਕਦੇ ਹੋ ਕੀ ਬਲੋਕੇਜ ਹੈ, ਕੀ ਕਚਰਾ ਹੈ, ਕੀ ਨਹੀਂ ਆ ਰਿਹਾ। ਇੱਕ ਛੋਟਾ ਜਿਹਾ ਤੁਹਾਨੂੰ ਉਦਾਹਰਨ ਦੇ ਦਿੰਦਾ। ਇਹ ਆਪਣੇ ਕੋਲ Tata ਦਾ Dpf ਪਿਆ ਵਾ, ਜਿਹਦੇ ਤੇ ਆਪਾਂ ਕੰਮ ਕਰਨਾ ਹੁਣ, ਉਹਦਾ ਇੱਕ ਛੋਟਾ ਜਿਹਾ ਉਦਾਹਰਨ ਦੇ ਦਿੰਨੇ ਆ, ਆਜੋ।
DPF ਟਾਟਾ ਦਾ, ਇਹਦੇ ਚ ਆਪਾਂ ਐਸ਼ ਲੱਭ ਰਹੇ ਹਾਂ।
ਇਹਦੇ 'ਚ ਇਹ Dpf ਹੁੰਦਾ, ਇਹ ਸਾਇਲੈਂਸਰ ਹੁੰਦਾ ਜੀ।
ਇਹ ਤਾਂ ਹੋ ਗਿਆ ਜੀ, ਇਹ ਤਾਂ ਸਲੈਂਸਰ ਆ ਉੱਪਰ ਆ ਗਿਆ।
ਇਹ ਸਲੈਂਸਰ ਦੇ ਵਿੱਚ ਦੋ ਪਾਰਟ ਤੁਹਾਨੂੰ ਵੀ ਪਤਾ ਹੀ ਹੈ, ਤੁਸੀਂ ਦੱਸੋ ਜਰਾ।
ਹਾਂਜੀ, ਇਹ Catalyst Converter ਹੋ ਗਿਆ ਤੇ ਜਿਹੜਾ Dpf ਹੈ ਉਹ ਬਹੁਤ ਬਰੀਕ ਤੇ ਜ਼ਿਗਜ਼ੈਗ ਜਿਹੜਾ ਹੈਸ਼ ਨੂੰ, ਕਚਰਿਆਂ ਨੂੰ ਆਪਦੇ ਅੰਦਰ ਸਮਾ ਕੇ ਰੱਖਦਾ ਹੈ।
ਹਾਂਜੀ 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 ਹਾਂਜੀ
ਉਹ ਆਪਾਂ ਜਦੋਂ ਜਾਮ ਹੋਣਾ ਹੋ ਜੇ ਸ਼ੁਰੂ ਹੋ ਜੇ ਭਾਜੀ, ਤੇ ਗੱਡੀ ਘੁੱਟਣ ਮਹਿਸੂਸ ਕਰਦੀ ਹੈ।
ਹਾਂਜੀ ਹਾਂਜੀ ਹਾਂਜੀ, ਕੁਟਨ ਮਹਿਸੂਸ ਕਰਦੀ ਹੈ,
ਇਹੀ ਘੁੱਟਣ ਮਹਿਸੂਸ ਇਹ ਗੱਡੀ ਕਰਦੀ ਹੈ।
ਕਰਦੀ ਸੀ ਨਾ। ਤੇ ਸਭ ਤੋਂ ਪਹਿਲਾਂ ਮੈਂ ਤੁਹਾਨੂੰ ਦਿਖਾਨਾ ਜੀ ਕਰਟੀਲਰ ਵਾਲਾ। ਕਰਟੀਲਰ ਦੇ ਵਿੱਚ ਦੇਖੋ ਕੀ ਹੁੰਦਾ ਵਾ। ਇਹ
ਬੇਟਾ ਇੱਥੇ ਮਾਰੋ ਪਹਿਲਾਂ।
ਇੱਥੇ ਮੈਂ ਇਹਦੇ ਪਰ ਹੈ ਕਰਟੀਲਰ ਦੇ ਉੱਪਰ, ਉਹਦੇ ਨੀਚੇ ਤੁਹਾਡਾ ਕਰਟੀਲਰ ਹੈ।
ਹਾਂਜੀ, ਠੀਕ ਹੈ ਜੀ।
ਥੋੜਾ ਜਿਹਾ ਕਿਉਂਕਿ ਤੰਗੀ ਆ ਰਹੀ, ਕਿਉਂਕਿ ਇਹ ਥੋੜਾ ਜਿਹਾ ਟੇਢਾ ਮੇਢਾ ਹੈ, ਕਿਉਂਕਿ ਇਹਨੂੰ ਆਪਾਂ ਖੋਲ ਨਹੀਂ ਸਕਦੇ। ਸਭ ਤੋਂ ਸਭ ਦੀ ਮੁਸੀਬਤ ਇਹ ਹੈ ਵੀ ਇਹਨੂੰ ਆਪਾਂ ਖੋਲ ਨਹੀਂ ਸਕਦੇ ਹੈਗੇ।
ਨਹੀਂ ਖੋਲ ਨਹੀਂ ਸਕਦੇ, ਬੰਦ ਹੁੰਦਾ ਹੈ। ਤੇ
ਇਹ
ਉਹ ਦੇਖੋ ਜੀ, ਕਚਰੇ ਭਰੇ ਹੋਏ ਆ,
ਕਚਰਾ ਹੀ ਕਚਰਾ ਭਰਿਆ ਹੋਇਆ ਵਾ, ਦੇਖੋ, ਕਿਉਂਕਿ ਇਹ ਜ਼ਿਆਦਾ ਅੰਦਰ ਨਹੀਂ ਜਾ ਰਿਹਾ ਮਾਈਕ, ਇਹ ਕੈਮਰਾ ਆਪਣਾ, ਤੇ ਆਪਾਂ ਸਰਲ ਭਾਸ਼ਾ 'ਚ ਆਪਾਂ ਪੈਨ ਕਾਪੀ ਤੇ ਸਮਝਾ ਦਿੰਨੇ ਆ।
ਬਲੌਕ ਹੋਇਆ ਹੋਇਆ। ਇੱਕ ਚੀਜ਼ ਆਪਾਂ ਹੋਰ ਦਿਖਾ ਦਈਏ ਉਧਰ ਜਾ ਕੇ। ਆਹ ਤਾਂ ਹੋ ਗਿਆ ਜੀ ਕਲਟੀਨੇਟਰ ਕਨਵਰਟਰ, ਜਿਹੜਾ ਕਚਰਿਆਂ ਨੂੰ ਰੋਕਦਾ ਹੈ ਉਹ Dpf ਹੈ।
ਕੰਟੇਨਰ, ਹਾਂਜੀ, ਉਹ Dpf। ਹਾਂਜੀ, ਆਹ ਦੇਖੋ, ਆਹ ਦੇਖੋ, ਇੱਧਰ ਆ ਜਾਓ ਥੋੜਾ ਦੂਰ ਕਰਕੇ।
ਜਿਹੜੀ ਇਹਦੇ ਵਿੱਚ ਐਸ਼ ਹੈਗੀ ਹੈ, ਆ ਜਾਓ
ਹਾਂ, ਆਹ ਦੇਖੋ, ਇਹ ਜਿਹੜੀ ਸਾਈਡਾਂ ਤੇ ਜੰਮੀ ਹੈ ਨਾ, ਇਹ ਸਾਈਡਾਂ ਤੇ ਜੰਮੀ ਹੋਈ ਹੈ, ਇਹ ਪੂਰੇ Dpf ਦੇ ਸਾਈਡਾਂ ਤੇ ਜੰਮੀ ਹੋਊਗੀ।
ਭਾਜੀ, ਉਹ ਵੀ ਪਈ ਹੈ ਜੀ, ਉਹ ਨੁੱਕਰਾਂ ਤੇ ਵੀ ਪਈ ਹੈ, ਉਹ ਵੇਖੋ ਉਹ ਪਰਲੇ ਪਾਸੇ ਭਾਜੀ, ਤੁਹਾਡੇ ਪੈਨ ਤੇ ਵੀ ਹੋਰ ਰਾਈਟ ਲੈ ਜਾਓ ਮਾੜਾ ਜਿਹਾ।
ਹਾਂ, ਇਹ ਆਹ ਦੇਖੋ, ਇਹ ਐਸ਼ ਹੈ ਸਾਰੀ, ਇਹ ਸਾਰੀ ਰਾਉਂਡ ਜਿੰਨਾ ਵੀ Dpf ਤੁਹਾਡਾ ਸਕੇਅਰ ਹੈ ਜਾਂ ਰਾਉਂਡ ਹੈ, ਇਹ ਸਾਰੀ ਕੋਨਿਆਂ 'ਚ ਜੰਮੂਗੀ, ਨਾ ਕਿ ਸੈਂਟਰ ਦੇ ਵਿੱਚ ਜੰਮੂਗੀ।
ਠੀਕ ਹੈ ਭਾਜੀ। ਆਹ ਪਿਆ ਜੀ Dpf, ਵੇਖਣ ਨੂੰ ਲੱਗਦਾ ਸਾਫ਼, ਪਰ ਅੰਦਰ ਜਿਹੜੀ ਇਹਦੇ
ਠੀਕ ਹੈ ਜੀ। ਹਾਂ, ਆਹ ਇੱਧਰ ਮਾਰੋ, ਇਹ ਮਾਰ ਉਧਰ ਨੂੰ, ਉਧਰ ਨੂੰ, ਇਹ ਮਾੜਾ ਜਿਹਾ ਉਧਰ ਨੂੰ, ਉਹ ਦੇਖੋ ਉਧਰ ਤੁਹਾਨੂੰ ਵਾਈਟ ਵਾਈਟ, ਜਿੱਥੇ ਵੀ ਵਾਈਟ ਵਾਈਟ ਬਰਾਊਨ ਬਰਾਊਨ ਦਿਖੂਗੀ, ਉਹ ਸਾਰੀ ਐਸ਼ ਹੀ ਹੋਊਗੀ।
ਭਾਜੀ ਹੁਣ ਤੁਸੀਂ ਡਾਇਗਨੋਸ ਬਣਾ ਕੇ ਥੋੜਾ ਜਿਹਾ ਦੱਸੋ।
ਆਹ ਦੇਖੋ ਜੀ, ਆਹ ਆਪਣਾ ਆ ਗਿਆ ਜੀ ਸਾਇਲੈਂਸਰ,
ਬੇਟਾ ਸਾਹਮਣੇ ਜਾਓ, ਉੱਥੇ ਆ ਜਾਓ।
ਇਹ ਸਾਇਲੈਂਸਰ ਆ ਗਿਆ ਜੀ, ਇਹ ਹੋ ਗਿਆ ਆਊਟਪੁੱਟ, ਠੀਕ ਹੈ ਜੀ, ਇਹ ਹੋ ਗਿਆ ਇਨ, ਠੀਕ ਹੈ ਜੀ।
ਠੀਕ ਹੈ ਭਾਜੀ,
ਇਹਦੇ ਚ ਆ ਗਿਆ ਕਰਟੀਲਰ, ਇਹ ਆ ਗਿਆ Dpf, ਠੀਕ ਹੈ ਜੀ।
ਠੀਕ ਹੈ ਭਾਜੀ।
ਜਿਹੜਾ ਕਰਟੀਲਰ ਹੁੰਦਾ ਨਾ, ਇਹਦੇ ਜਿਹੜੇ ਸੁਰਾਗ ਹੁੰਦੇ, ਕਰਟੀਲਰ ਤੇ Dpf ਚ ਫਰਕ ਕਿਵੇਂ ਦੇਖਣਾ, ਸਭ ਤੋਂ ਤਾਂ ਲੋਕਾਂ ਨੂੰ ਇਹੀ ਨਹੀਂ ਪਤਾ ਵੀ ਫਰਕ ਕੀ ਹੈ ਦੋਨਾਂ ਚ।
ਦੋਨਾਂ ਦੇ ਵਿੱਚ ਜਿੱਦਾਂ ਆਪਾਂ ਪੰਜਾਬੀ ਚ ਕਹਿ ਦਈਏ ਜੀ ਬਰੀਕ ਛਾਣਨੀ,
ਹਾਂਜੀ, ਛਾਨਣੀ।
ਤੇ ਇੱਕ ਪ੍ਰੈਕਟੀਕਲ ਕਰਕੇ ਵੀ ਆਪਾਂ ਥੋੜਾ ਜਿਹਾ ਦਰਸ਼ਕਾਂ ਨੂੰ ਦਿਖਾ ਦਈਏ।
ਹਾਂ, ਆਹ ਦੇਖੋ,
ਇੱਥੇ ਭਾਜੀ ਇੱਕ ਤੇ ਰੁਕ ਜਾਓ, ਮਾਚਿਸ ਲੈ ਗਿਆ ਪੁੱਤ। ਆਪਾਂ ਜੇ Dpf ਦੀ ਗੱਲ ਕਰੀਏ ਜੀ, Dpf ਉਹ ਚੀਜ਼ ਹੈ ਜਿਹੜੀ ਬੇਟਾ ਅੱਗ ਲਾਏਗਾ। ਆਪਾਂ ਗੱਲ ਕਰੀਏ ਜੀ, ਧੂੰਆਂ ਮੱਚ ਕੇ ਬਾਹਰ ਨਿਕਲ ਰਿਹਾ।
ਬਾਹਰ ਨਿਕਲ ਰਿਹਾ ਜੀ।
ਮੰਨ ਲਓ ਵੀ ਇਸ ਪੇਪਰ ਦੀ ਥਾਂ ਤੇ ਡੀਜ਼ਲ ਮੱਚਦਾ ਤੇ ਡੀਜ਼ਲ ਜਿਹੜਾ ਮੱਚਦਾ ਇਹ ਹੁਣ ਹਵਾ ਦੇ ਨਾਲ ਉੱਡ ਗਈ।
ਹਾਂਜੀ ਹਾਂਜੀ ਹਾਂਜੀ, ਉੱਡ ਗਈ।
ਬੇਟਾ ਇਹਨੂੰ ਮਾੜੀ ਨਾਲ ਉੱਥੋਂ ਅੱਗ ਲਾ ਕੇ ਬਾਹਰੋਂ ਤੇ ਠੰਡਾ ਕਰਕੇ ਕਿਸੇ ਪੇਪਰ ਤੇ ਪਾ ਕੇ ਲੈ ਕੇ ਆਇਓ। ਉਹਨਾਂ ਚਿਰ ਭਾਜੀ ਇਹ ਗੱਲ ਸਮਝਾਉਂਦੇ Dpf ਤੇ ਕਲਟੀਨੇਟਰ ਕਰਵਾਓ।
ਤੇ ਕਲਟੀਨੇਟਰ ਕਨਵਰਟਰ 'ਚ ਫਰਕ ਕੀ ਹੈ ਦੋਨਾਂ 'ਚ, ਮੈਂ ਪਹਿਲੇ ਦੱਸ ਦਿੰਦਾ ਤੁਹਾਨੂੰ। ਦੇਖੋ, ਜਿਹੜਾ ਕਲਟੀਨੇਟਰ ਕਨਵਰਟਰ ਹੁੰਦਾ ਨਾ,
ਇੱਕ ਮਿੰਟ ਭਾਜੀ, ਪਿੱਛੇ ਹੋ ਕੇ ਖੋਲ। ਦੋਸਤੋ, ਇਹਦੇ ਉੱਪਰ ਕੀ ਪਿਆ?
ਇਹ ਸਵਾਹ ਕਹਿ ਲਓ, ਰਾਖ ਕਹਿ ਲਓ।
ਸਵਾਹ। ਐਸ਼ ਕਹਿ ਲਓ। ਇਹ ਪੇਪਰ ਮੱਚ ਗਿਆ, ਇਸ ਪੇਪਰ ਦਾ ਵਜੂਦ ਤਾਂ ਨਾ ਖਤਮ ਹੋਇਆ।
ਹਾਂ, ਖਤਮ ਨਹੀਂ ਹੁੰਦਾ ਜੀ।
ਇਹ ਜਿਹੜਾ ਆਪਣੇ ਨੂੰ ਦਿਖਦਾ ਨਹੀਂ ਨੰਗੀ ਅੱਖ ਨਾਲ, ਸਲਾਂਸਰ ਵਿੱਚ ਦੀ ਬਾਹਰ ਨਹੀਂ ਜਾਂਦਾ, ਜਿਹੜੇ ਅਣਬਲੇ ਕਣ ਜਾਂ ਬਲੇ ਹੋਏ ਕਣ ਜਾਂ ਟੈਂਪਰੇਚਰ ਦੇ ਨਾਲ ਬੈਕ ਕੰਪਰੈਸਰ ਤੇ ਧੂੰਆਂ ਤੇ ਕਾਰਬਨ ਤੇ ਡੀਜ਼ਲ ਜਿਹੜਾ ਮੱਚਿਆ ਹੋਇਆ ਇਹਦੇ ਵਿੱਚ ਰਹਿ ਜਾਂਦਾ ਦੋਸਤੋ, ਉਹ ਘੁੱਟਣ ਮਹਿਸੂਸ ਕਰਨ ਲੱਗ ਪੈਂਦਾ।
ਹਾਂ,
ਉਸ ਨੂੰ ਕਲੀਨ ਕਰਨ ਵਾਸਤੇ ਭਾਜੀ ਆਪਣੇ ਨੂੰ ਇੰਟਰੋਡਿਊਸ ਕਰਾਉਣ ਵਾਸਤੇ ਕੈਮੀਕਲ ਆਏ ਹੋਏ ਲੈ ਕੇ ਆਏ ਨੇ। ਕੈਮੀਕਲ 1 ਇਹ ਦੱਸੂਗਾ ਵੀ ਮੈਂ ਇਸ ਅਲਟਰਨੇਟਰ ਕਨਵਰਟਰ ਨੂੰ ਕਲੀਨ ਕੀਤਾ।
1 ਨੰਬਰ ਹਾਂ, ਇਹ ਵੀ 1 ਨੰਬਰ ਨੇ ਇਹ ਦੱਸਣਾ ਮੈਂ ਕੀ ਸਾਫ਼ ਕੀਤਾ, 2 ਨੰਬਰ ਨੇ ਇਹ ਦੱਸ ਦੇਣਾ ਮੈਂ ਕੀ ਸਾਫ਼ ਕੀਤਾ।
ਇਹ ਅੱਡੋ ਅੱਡ ਨਿਕਲੇਗਾ ਭਾਜੀ, ਪੱਕੀ ਗੱਲ ਭਾਜੀ।
ਹਾਂਜੀ ਹਾਂਜੀ ਹਾਂਜੀ, 1 ਨੇ ਇਹ ਦੱਸਣਾ ਵਾ ਕਿ ਮੈਂ ਐਸ਼ ਸਾਫ਼ ਕੀਤਾ ਤੇ 2 ਨੇ ਕਾਲਾ ਕੱਢਣਾ ਵਾ ਤੇ ਉਹ ਨੇ ਤੁਹਾਡਾ ਉਹ ਕਾਰਬਨ ਸਾਫ਼ ਕੀਤਾ।
ਭਾਜੀ ਉਹ ਮੈਂ ਵੀਡੀਓ 'ਚ ਦੇਖਦਾ ਹੁੰਦਾ ਵੀ ਬੀਬੀਆਂ ਦੇ ਨਹਾਉਣ ਵਾਲਾ ਸ਼ੈਂਪੂ ਜਾਂ ਯੂਜ਼ ਕਰਕੇ ਉਹ ਤਾਂ ਸਿਰ ਨੂੰ ਨਹੀਂ ਸਾਫ਼ ਕਰਦਾ, ਤੇ ਭਾਜੀ ਉਹ ਕਿਵੇਂ ਲੋਕ ਕਰਦੇ ਨੇ, ਕਿਵੇਂ ਕੀ ਕਰਦੇ ਨੇ, ਪਰ ਦਰਸ਼ਕਾਂ ਨੂੰ ਸਮਝਣ ਦੀ ਲੋੜ ਹੈ ਤੁਸੀਂ ਗੱਡੀ ਕਿਹਨਾਂ ਦੇ ਹੱਥ ਦੇਣੀ ਹੈ।
ਹਾਂਜੀ, ਬਿਲਕੁਲ ਬਿਲਕੁਲ, ਦੇਖ ਲਓ। ਹਾਂਜੀ, ਕਿਹਨਾਂ ਦੇ ਹੱਥ ਦੇਣੀ ਆ।
ਇਹ ਹੈ ਜੀ ਕੈਮੀਕਲ 3 ਨੰਬਰ ਤੇ।
3 ਨੰਬਰ ਇਹ ਲਾਸਟ ਦਾ ਹੈ, ਜਿਹੜਾ ਦੋ ਪ੍ਰੋਸੈਸ ਖਤਮ ਹੋ ਜਾਊਗਾ ਉਹ ਤੋਂ ਬਾਅਦ ਇਹਨੇ ਪੂਰੀ ਸਫਾਈ ਕਰਨੀ ਆ।
ਇਹ ਪੂਰੀ ਵੀਡੀਓ ਨਾਲ ਬਣੇ ਰਹੋ ਬਾਈ ਜੀ।
ਹਾਂਜੀ, ਬਹੁਤ ਕੰਮ ਦੀ ਵੀਡੀਓ ਹੈ, ਜਿਹੜੇ ਵੀ ਮਕੈਨਿਕ ਭਾਈ ਆਪਣੇ ਹੈਗੇ ਆ ਉਹਨਾਂ ਦੇ ਬਹੁਤ ਹੀ ਕੰਮ ਦੀ ਹੈ।
ਹਾਂਜੀ, ਅੱਗੇ ਚਲੋ। ਮੈਂ ਕਿਹਾ ਜੋ ਵੀ ਵੀਰ ਜੀ ਮਕੈਨਿਕ ਇਸ ਵੀਡੀਓ ਨੂੰ ਦੇਖ ਰਹੇ ਆ, ਤੁਹਾਡਾ ਵੀਰ ਜੀ ਉਹਨਾਂ ਦਾ ਨੰਬਰ ਐਡ ਕਰਾਂਗੇ।
ਹਾਂਜੀ ਹਾਂਜੀ ਹਾਂਜੀ,
X2 ਇਹਨਾਂ ਤੋਂ ਲੈਣਾ, ਕੈਮੀਕਲ ਇਹ ਪ੍ਰੋਵਾਈਡ ਕਰਕੇ ਦੇਣਗੇ, ਟ੍ਰੇਨਿੰਗ ਇਹ ਦੇਣਗੇ, ਲੋਕਾਂ ਦੀਆਂ ਮੁਸ਼ਕਲਾਂ ਨੂੰ ਕਿਵੇਂ ਆਪਾਂ ਹੱਲ ਕਰਨਾ ਹੈ ਉਹ ਅੱਜ ਇਸ ਵੀਡੀਓ ਦੇ ਵਿੱਚ ਸਾਰਾ ਹੀ ਆਪਾਂ ਦੱਸਣ ਲੱਗੇ ਹਾਂ।
ਹੱਲ ਕਰਨਾ ਹੈ।
ਆਜੋ ਵੀਡੀਓ ਕੰਟੀਨਿਊ ਕਰਦੇ ਹਾਂ ਆਪਾਂ।
ਤੇ ਆਪਾਂ ਫਰਕ ਦੱਸਣਾ ਸੀਗਾ ਪਹਿਲਾਂ ਤਾਂ ਕਲਟੀਨੇਟਰ ਤੇ DPF 'ਚ ਫਰਕ ਕੀ ਹੁੰਦਾ ਵਾ।
ਹਾਂਜੀ,
ਫਰਕ ਦਿਖਾਉਣ ਲਈ ਆਪਾਂ ਇੱਕ ਛੋਟਾ ਜਿਹਾ ਰਾਉਂਡ ਲੈ ਲੈਂਦੇ ਆ ਆਪਾਂ। ਆਹ ਹੋ ਗਿਆ ਆਪਣਾ ਆਹ ਚੀਜ਼, ਆਹ ਹੋ ਗਈ ਆਪਣੀ ਆਹ ਚੀਜ਼, ਠੀਕ ਹੈ ਜੀ। ਜਿਹੜੇ ਇਹਦੇ ਕਲਟੀਨੇਟਰ ਦੇ ਹੁੰਦੇ ਆ, ਇਹ ਸਿੱਧੇ ਚੱਲਦੇ ਆ ਭਾਜੀ
ਬਿਲਕੁਲ ਰਾਈਟ ਭਾਜੀ। ਇਹਦੇ ਵਿੱਚ ਆਪਾਂ ਲਾਈਟ ਮਾਰੀਏ ਤੇ ਅਲਟਰਨੇਟਰ ਕਨਵਰਟਰ ਦੀ ਲਾਈਟ ਆ ਜਿਹੜੀ ਉਹ ਆਰ ਪਾਰ ਦਿਖਦੀ ਹੈ।
ਤੇ ਆਰ ਪਾਰ ਹੋ ਜੂਗੀ, ਇਹ ਡੱਬੀਆਂ ਬਣਾਉਣਗੇ,
ਠੀਕ ਹੈ ਭਾਜੀ।
ਠੀਕ ਹੈ ਜੀ। ਜਿਹੜਾ ਇਹ ਹੋਊਗਾ ਇਹਨੇ ਚੱਲਣਾ ਜੀ ਇਦਾਂ, ਯਾਨੀ ਕਿ ਤਿਰਛੀ ਡੱਬੀ ਬਣਾਊਗਾ, ਇਹ ਸਿੱਧੀ ਕਦੇ ਨਹੀਂ ਬਣਾਊਗਾ।
ਤੁਹਾਡੇ ਕਹਿਣ ਦਾ ਮਤਲਬ ਵੀ ਇਹ ਮੱਛੀ ਨੂੰ ਜਾਲ 'ਚ ਫੜਨ ਵਾਸਤੇ ਇਹ ਬਰੀਕ ਕੁੰਡੀਆਂ ਜਿਹੜਾ ਧੂੰਆਂ ਹੈ ਉਹ ਅੰਦਰ ਸਮਾ ਲੈਂਦਾ।
ਹਾਂਜੀ ਹਾਂਜੀ, ਬਰੀਕ ਕੁੰਡੀਆਂ ਅੰਦਰ ਸਮਾਊਗਾ ਵੀ ਕਿੰਨਾ ਧਿਆਨ ਰੱਖਿਆ ਗਿਆ।
ਇੱਕ ਭਾਜੀ ਗੱਲ ਮੈਂ ਤੁਹਾਡੇ ਨਾਲ ਸਾਂਝੀ ਕਰਾਂ, ਇਹਦਾ ਮਤਲਬ ਵੀ ਇਹ ਜਦੋਂ ਬਲੌਕ ਹੋ ਜਾਂਦਾ ਤੇ ਗੱਡੀ ਦੇ ਵਿੱਚੋਂ ਜਿੰਨੀ ਸੈਕਸ਼ਨ ਪਾਵਰ ਨਾਲ ਉਹਨੇ ਏਅਰ ਲਈ ਹੈ ਉਹ ਬਾਹਰ ਨਹੀਂ ਕੱਢਦਾ, ਤੇ ਸਮਝ ਲਓ Dpf block ਹੈ, ਇਹਦੇ ਚ ਆ ਗਿਆ ਕਚਰਾ, ਇਹਦੇ ਚ ਆ ਗਿਆ ਹੈਸ਼।
ਹੂੰ ਹੂੰ ਹਾਂਜੀ, ਹਾਂ, ਨਹੀਂ ਕੱਢੂਗਾ, ਬਸ ਬਲੌਕ ਹੋ ਗਿਆ, ਕਚਰਾ ਆ ਗਿਆ। ਕਚਰੇ ਵੀ ਇਹਦੇ ਚ ਦੋ ਤਰ੍ਹਾਂ ਦੇ ਆ, ਜਿਹੜਾ ਤੁਸੀਂ ਕਿਹਾ ਐਸ਼, ਇੱਕ ਤਾਂ ਐਸ਼ ਆ ਗਿਆ, ਇੱਕ ਜਿਹੜਾ ਉਹ ਹੁੰਦਾ ਕਾਰਬਨ ਕਹਿ ਦਿੰਦੇ ਨੇ, ਉਹ ਵੀ ਕਹਿ ਦਿੰਦੇ ਆ।
ਹਾਂਜੀ, ਕਾਰਬਨ ਆ ਗਈ, ਕਾਰਬਨ ਕਾਰਬਨ।
ਲੇਕਿਨ ਕਾਰਬਨ ਤਾਂ ਜ਼ਿਆਦਾਤਰ ਲੋਕੀ ਕਰ ਵੀ ਰਹੇ ਨੇ, ਕਾਰਬਨ ਨਿਕਲ ਗਿਆ ਜੀ ਸਾਡਾ ਸਾਫ਼ ਹੋ ਗਿਆ ਜੀ, ਜਾਂ ਕਾਰਬਨ ਨਿਕਲ ਗਿਆ ਜੀ। ਲੇਕਿਨ ਜਿਹੜਾ ਮੇਨ ਪੁਆਇੰਟ ਹੈਗਾ ਉਹ ਹੈਗਾ ਐਸ਼ ਜੋ ਕਦੇ ਨਹੀਂ ਖਤਮ ਹੁੰਦਾ, ਜਿਵੇਂ ਤੁਸੀਂ ਕਿਹਾ।
ਹਾਰਡ ਫਾਰਮ ਦੇ ਵਿੱਚ ਹੈ, ਉਹਨੂੰ ਕਲੀਨ ਕਰਨ ਵਾਸਤੇ ਸ਼ੈਂਪੂ ਨਹੀਂ ਆਪਾਂ ਯੂਜ਼ ਕਿਉਂਕਿ ਅਸੀਂ ਕਰਦੇ ਰਹੇ ਹਾਂ ਜੀ, ਸਾਡਾ ਵੀ ਕੈਮੀਕਲ ਉਸ ਲੈਵਲ ਦਾ ਸੀ ਜਿਹਦੇ ਵਿੱਚ ਅਸੀਂ ਬਹੁਤ ਮੋਟੇ-ਮੋਟੇ ਕੰਮ ਦਿਖਾਏ ਆ।
ਸ਼ੈਂਪੂ ਨਹੀਂ ਯੂਜ਼ ਹੋ ਸਕਦਾ।
ਪਰ ਟੈਕਨੋਲੋਜੀ ਆ ਗਈ ਹੈ, ਅਗਰ ਟੈਕਨੋਲੋਜੀ ਨਾਲ ਚੱਲਾਂਗੇ, ਮਹਿੰਗਾ ਜ਼ਰੂਰ ਹੋਊਗਾ, ਬੈਨੀਫਿਟ ਮਿਲੇਗਾ।
ਤੇ ਇਹਦੇ ਵਿੱਚ ਕੀ ਹੋਊਗਾ? ਇਹਦੇ ਵਿੱਚ ਜਦੋਂ ਆਪਾਂ ਕੈਮੀਕਲ ਪਾਉਂਦੇ ਆ ਨਾ, ਤੇ ਇਹਦੇ 'ਚ ਇੱਦਾਂ ਜਾਊਗਾ ਤੇ ਇੱਦਾਂ ਨਿਕਲ ਜਾਊਗਾ।
ਹਾਂਜੀ ਭਾਜੀ। ਠੀਕ ਹੈ ਭਾਜੀ।
ਠੀਕ ਹੈ ਜੀ।
ਠੀਕ ਹੈ ਭਾਜੀ।
ਜਦੋਂ ਆਪਾਂ Dpf 'ਚ ਕੈਮੀਕਲ ਜਾਂ ਕੁਝ ਵੀ ਵਾਟਰ ਜਾਂ ਕੁਝ ਵੀ ਪਾਉਂਦੇ ਆ, ਤੇ ਹਮੇਸ਼ਾ ਇੱਥੋਂ ਜਾਂਦਾ ਹੁੰਦਾ, ਇੱਦਾਂ ਨਿਕਲਦਾ ਹੁੰਦਾ।
ਇਹ ਜ਼ਿਗਜ਼ੈਗ ਬਣਿਆ ਹੋਇਆ।
ਇੱਦਾਂ ਨਿਕਲਦਾ ਹੁੰਦਾ। ਸਮਝ ਗਏ? ਯਾਨੀ ਕਿ ਜੇ ਕੋਈ ਇਹਨੇ ਜਿੰਨਾ ਕੰਮ ਕਰਨਾ ਕਰਨਾ ਵਾ, ਉਸ ਤੋਂ ਬਾਅਦ ਜਿੰਨਾ ਇਹਨੇ ਕੰਮ ਕਰਨਾ ਵਾ ਧੂਏ ਤੇ, ਉਹਨੇ ਇਹਨੂੰ ਫਿਲਟਰ ਕਰਦੇ ਹੋਏ ਹਰ ਪੈਪ ਚੋਂ ਫਿਲਟਰ ਕਰਨਾ, ਇਹਨੇ ਹਰ ਪੈਪ ਚੋਂ ਫਿਲਟਰ ਕਰਨਾ।
ਬਿਲਕੁਲ ਰਾਈਟ ਭਾਜੀ।
ਬਿਲਕੁਲ ਸਹੀ।
ਬੇਟਾ ਪਿੱਛੇ ਹੋ, ਇੱਥੇ ਸਟਾਪ ਕਰਨਾ ਫਿਰ। ਸੋ ਦੋਸਤੋ, हिंदी और पंजाबी मिक्स। भाई साहब, जो देखने वाली चीज है, ये ऑयल फिल्टर है, ये न्यू है, ये ओल्ड है।
जी।
इसके अंदर से जो तेल पुन के गया, जो गंदगी इसके अंदर रख ली, जिसको हम कचरा और ऐश बोल रहे हैं, ये बिल्कुल न्यू पड़ा।
बिल्कुल नया।
जब न्यू होगा तो गाड़ी की परफॉर्मेंस अच्छी होगी।
अच्छी होगी।
जैसे ऑयल साफ सुथरा मेन बिगन, क्रैंक और अलग अलग पार्ट में घूम रहा है, तो यही काम ये करता है।
करता है।
अंदर गंदगी अपने पास रख लेता है, तो जो हवा में कंटेंट है बैड, जो हार्मफुल गैसेस है, वो इसके अंदर समा जाती है। समाते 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 धीरे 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 ब्लॉक हो जाता है।
जी।
ये तो हो गया जी फिल्टर ऑयल वाला। अब बात करेंगे डीजल वाली। ये डीजल फिल्टर पड़ा जी, बिल्कुल न्यू। ऐसे ही ये कचरा रोक के इंजेक्टर को बचा के रखता है।
जी।
अगर ये फिल्ट्रेशन नहीं करेगा, तो इंजेक्टर खत्म हो जाएगा।
नहीं करेगा।
दोस्तों, बहुत सारे दोस्त फोन आता है, भाई इतनी क्यों परेशानी उठा रहे हो, भाई इसको निकाल दो।
निकाल।
कनाडा अमेरिका से मेरे को फोन आते, क्योंकि वीडियो वायरल बहुत होती है।
जी, जी, जी।
मैं चुप कर जाता हूँ, हर एक की बात सुननी पड़ती है। अच्छी बात है भाई, निकाल देंगे। जब निकाल ही दिया तो फिर आपकी कारीगरी कहाँ रह गई?
कारीगरी कहाँ रह गई?
हम तो कारीगरी दिखा रहे हैं, लोगों को समझा रहे हैं, पर लेकिन कस्टमर को पेशेंस रखनी बहुत जरूरी है, विश्वास होना बहुत जरूरी है कि आपकी गाड़ी का काम कर रहा है। ये मत बोला करो भाई दूर से आ रहे हैं, कुछ बचा। अगर बचाना ही होता तो कैमरा बीच बीच में थोड़ा साइलेंट हो जाता है। अगर बचाना ही होता तो सरकार इसको देती ना।
देती ना।
लेकिन सरकार तो आपके बच्चों का ध्यान रख रही है, फ्यूचर का और फैमिली का, क्योंकि इससे निकलने वाली गैसें जो आपको, आपके एनवायरनमेंट को अंदर फेफड़ों में लेके जा रही है, वो आप परेशान ना हो।
फ्यूचर का, फैमिली का, जी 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 जी।
तो हम, हाँ भाई सब कुछ बोल रहे थे, हम आपको क्लीन करके भी दिखाएंगे।
अभी एक, हाँ जी जी, अभी एक, अभी एक छोटी सी बात आपने बोली, बच्चों का फ्यूचर। फ्यूचर अभी लास्ट टाइम टेम्परेचर देख लो, पिछले 2 महीनों में कितना था,
बिल्कुल राइट,
वो किसकी वजह से था?
हमारी बेवकूफी से।
इन की वजह से था।
बिल्कुल दो बात है सर, देखो ऑक्सीजन कहां से लेनी है?
जो टेम्परेचर
पेड़ पौधों से।
पेड़ पौधों से
पेड़ पौधे काट रहे हैं, गाड़ी बड़ी बड़ी ले रहे हैं, ठीक है।
ले रहे हैं।
मैं हर वीडियो में कुछ ना कुछ दिखाता हूँ, पेड़ पौधे लगाने बहुत जरूरी है।
जी जी।
जहां पे ऑक्सीजन का लेवल ज्यादा होगा तो आदमी को श्वास लेने में दिक्कत नहीं होगी।
जी जी जी।
तो जैसे जैसे जितनी इसने ऑक्सीजन ली, कार्बन डाइऑक्साइड छोड़ छोड़ के अंदर ब्लॉक हो गया। तो जैसे हम लोगों के वॉल और पाइपें ब्लॉक हुए थे, उसको बोलते हार्ट अटैक हो गया।
ब्लॉक हो गया, फिल्टर हार्ट अटैक हो गया।
तो इसको भी यही बोलेंगे भाई हार्ट अटैक ही है, ये तुरती नहीं है।
जी जी
हम दौड़ा दौड़ा के फर्स्ट सेकंड गियर डालते हैं भी शायद भागे भागे, तो भाई ये भी एक नंबर डालो, दो नंबर डालो और तीन नंबर डालो, फिर ये भागने लगेगी।
जी। भागे।
तो ये भी प्रैक्टिकल करके हम आपको दिखाते हैं।
जी करिए जी।
करिए शुरू आप। ओके सर, बेटा ले आओ थूले सर आओ।